ਹਾਂਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਨੇ ਰਖੜੀਆਂ ਤੇ ਕੁਲਵਿੰਦਰ ਲੈ ਕੇ ਜਾ ਰਹੀ ਹੈ ਰਖੜੀਆਂ ਪਿੰਡ। ਤੇ ਕਿੰਨੇ ਟਾਈਮ ਬਾਅਦ ਚੱਲੀ ਆ? ਮੈਨੂੰ ਲੱਗਦਾ ਦੋ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਚੱਲੀ ਆ।
ਡੇਢ ਮਹੀਨੇ ਬਾਅਦ।
ਤੇ ਅੱਜ ਇਹਨੂੰ ਪੂਰਾ ਚਾਅ ਆ ਪਿੰਡ ਜਾਣ ਦਾ ਤੇ ਰਖੜੀਆਂ ਆਈਆਂ ਨੇ। ਤੇ ਬਾਕੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਰੱਖੜੀ ਦੀਆਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ। ਭੈਣਾਂ ਭਰਾਵਾਂ ਨੂੰ ਹਨਾ ਰੱਖੜੀਆਂ ਬੰਨਣ ਤੇ ਤਿਉਹਾਰ ਮਨਾਉਣ ਹਨਾ ਵਧੀਆ ਹੁੰਦਾ, ਕੁੜੀਆਂ ਨੂੰ ਚਾਅ ਹੁੰਦਾ ਇਸ ਗੱਲ ਦਾ ਹਨਾ, ਬਹਾਨੇ ਨਾਲ ਜਾਂਦੀਆਂ ਤਾਂ ਵੈਸੇ ਵੀ ਨੇ, ਪਰ ਰੱਖੜੀ ਨੂੰ ਜਦੋਂ ਲੈ ਕੇ ਜਾਂਦੀਆਂ ਨੇ ਥੋੜ੍ਹਾ ਜਿਹਾ ਅਲੱਗ ਹੀ ਮਤਲਬ ਐਕਸਾਈਟਮੈਂਟ ਹੁੰਦੀ ਹੈ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਰੱਖੜੀ ਦੀਆਂ ਸਾਰੀਆਂ ਭੈਣਾਂ ਤੇ ਸਾਰਿਆਂ ਭਰਾਵਾਂ ਨੂੰ।
ਲਓ ਜੀ, ਮੈਨੂੰ ਕਹਿੰਦੀ ਮੈਂ ਰੈਡੀ ਹੋ ਗਈ, ਪਰ ਹਜੇ ਤੱਕ ਵੀ ਮੇਕਅਪ ਨਹੀਂ ਮੁੱਕਿਆ ਇਹਦਾ।
ਥੋੜ੍ਹਾ ਜਿਹਾ ਲਾਈਨਰ ਪੈਂਦਾ ਸੀ ਮੈਨੂੰ।
ਠੀਕ ਆ, ਮੈਨੂੰ ਕਹਿੰਦੀ ਮੈਂ ਹੋ ਗਈ ਰੈਡੀ, ਪਰ ਇੱਧਰ ਹਜੇ ਤੱਕ ਵੀ ਮੇਕਅਪ ਦੇਖੋ। ਮੈਂ ਨਾ ਵੀ ਘੰਟਾ ਡੇਢ ਹੋ ਗਿਆ ਇਹਨੂੰ ਤਿਆਰ ਹੁੰਦੀ ਨੂੰ, ਹਜੇ ਤੱਕ ਨਹੀਂ ਹੋਈ। ਅਤੇ ਮੈਂ ਨਹਾ ਕੇ ਕੱਪੜੇ ਵੀ ਪਾ ਲਏ, ਠੀਕ ਆ। ਮੈਂ ਉਦੋਂ ਸੁੱਤਾ ਸੀਗਾ ਜਦੋਂ ਇਹ ਤਿਆਰ ਹੋਣ ਲੱਗੀ ਸੀ। ਮੈਂ ਉੱਠ ਕੇ ਚਾਹ ਚੂਹ ਪੀ ਕੇ ਮਤਲਬ ਕੱਪੜੇ ਤੱਕ ਵੀ ਪਾ ਲਏ, ਪਰ ਇਹ ਨਹੀਂ ਤਿਆਰ ਹੋਈ।
ਕੁੜੀਆਂ ਨੂੰ ਟਾਈਮ ਲੱਗਦਾ,
ਅੱਛਾ, ਆਹ ਮੇਕਅਪ ਦੇਖੋ ਇਹਦਾ, ਕਮਾਲ ਹੋਈ। ਹੁਣ
ਕੁੜੀਆਂ ਨੂੰ ਟਾਈਮ ਲੱਗਦਾ ਹੈ।
ਕਿੰਨਾ ਟਾਈਮ ਲੱਗੂ ਹੁਣ?
ਹੁਣ ਹਾਲੇ ਲੱਗੂਗਾ ਟਾਈਮ ਬਸ ਪੰਜ ਸੱਤ ਕੁ ਮਿੰਟ।
ਪੰਜ ਸੱਤ ਮਿੰਟ, ਠੀਕ ਆ। ਪੰਜ ਸੱਤ ਮਿੰਟ ਵੀ ਘੰਟੇ ਦੇ ਨੇ ਗਾਇਸ।
ਚਲੋ ਫਿਰ ਉਹ ਤਾਂ ਹੁਣ ਲੱਗੂ, ਤੁਹਾਨੂੰ ਪਤਾ ਹੀ ਹੈ, ਪੁੱਛਣ ਦੀ ਲੋੜ ਹੀ ਨਹੀਂ।
ਚਲੋ ਜੀ, ਦੇਖਦੇ ਹਾਂ ਪੰਜ ਸੱਤ ਮਿੰਟ ਬਾਅਦ ਹੁੰਦੀ ਹੈ ਰੈਡੀ ਜਾਂ ਨਹੀਂ ਹਜੇ।
ਪੈਕਿੰਗ ਤਾਂ ਨਹੀਂ ਹੋਈ ਹੈਗੀ, ਇੱਕ ਥੋੜ੍ਹਾ ਜਿਹਾ ਸੂਟ ਚੱਕਣੇ ਨੇ।
ਹਜੇ ਗਾਇਸ ਪੈਕਿੰਗ ਤੱਕ ਵੀ ਨਹੀਂ ਹੋਈ ਹੈਗੀ, ਦੇਖੋ ਹਜੇ ਤੱਕ ਵੀ ਨਹੀਂ, ਹਜੇ ਆਪਣਾ ਹੋਇਆ ਸਿਸਟਮ, ਹਜੇ ਪੈਕਿੰਗ ਤੱਕ ਕੱਪੜੇ ਕੱਢਣੇ ਨੇ। ਅਤੇ
ਇੱਕ ਗੱਲ ਹੋਰ ਹੈ, ਮੈਨੂੰ ਨਾ ਕੁਛ ਮਰਜ਼ੀ ਬੋਲੀ ਜਾਓ, ਮੈਨੂੰ ਸੁਣਦਾ ਨਹੀਂ।
ਹਾਂ, ਇਹਦਾ ਸੱਚ ਕੰਨ ਵੀ ਖਰਾਬ ਹੋ ਗਿਆ।
ਕੰਨ ਖਰਾਬ ਨਹੀਂ ਹੋਇਆ, ਕੰਨ ਥੋੜ੍ਹਾ ਜਿਹਾ ਦਰਦ ਕਰਦਾ ਸੀ ਅਤੇ ਉਹ ਡਾਕਟਰ ਨੇ ਕੋਈ ਉਹ ਕਰਿਆ ਸੀ ਟਰੀਟਮੈਂਟ ਜਿਹਾ।
ਮੈਲ ਕੱਢ ਲਿਆ ਕਰਨਾ ਕੰਨਾਂ 'ਚੋਂ, ਮੈਲ ਮੈਲ ਬਹੁਤ ਜ਼ਿਆਦਾ ਤੇਰੇ ਕੰਨਾਂ 'ਚ, ਮੈਲ ਕੱਢਿਆ ਕਰ।
ਉਹ ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਬਈ, ਆਪਾਂ ਤਾਂ ਸਿੱਧੀ ਗੱਲ ਦੱਸਾਂ, ਮੈਂ ਤਾਂ ਬਿਲਕੁਲ ਨਹੀਂ ਸਾਫ਼ ਕਰ ਸਕਦੀ ਕੰਨ ਆਪਦੇ ਆਪ ਤੋਂ, ਮੈਨੂੰ ਤਾਂ ਕਰਾਉਣੇ ਪੈਂਦੇ ਨੇ।
ਫਿਰ ਮੈਲ ਕਢਾਇਆ ਕਰਨਾ। ਉਹ ਨਹੀਂ ਹੁੰਦੇ ਜਿਹੜੇ ਅੱਜ ਕੱਲ੍ਹ ਫਿਰਦੇ ਹੁੰਦੇ ਨੇ, ਉਹ ਫਿਰਦੇ ਹੁੰਦੇ ਸੀਗੇ।
ਉਹਨਾਂ ਦਾ ਨਹੀਂ ਮੈਨੂੰ ਪਤਾ, ਪਰ ਉਹਨਾਂ ਨੇ ਕਿਹਾ ਵੀ ਨਾ ਥੋੜ੍ਹਾ ਥੋੜ੍ਹਾ ਦਰਦ ਕਰਦਾ ਸੀ, ਕਹਿੰਦੇ ਵੀ ਥੋੜ੍ਹੀ ਬਹੁਤੀ ਇਨਫੈਕਸ਼ਨ ਹੋਈ ਹੈ, ਮੈਲ ਮੂਲ ਨਹੀਂ ਆ ਵੀ ਤਾਂ ਪੈ ਹੋ ਜੂਗਾ ਠੀਕ, ਕੱਲ੍ਹ ਹੀ ਦਿਖਾਇਆ ਸੀ। ਹੁਣ ਆਪਦੀ ਆਵਾਜ਼ ਹੀ ਆਪਦੇ ਆਪ ਨੂੰ ਸੁਣੀ ਜਾਂਦੀ ਹੈ, ਤਾਂ ਹੀ ਮੇਰਾ ਬੋਲਣ ਨੂੰ ਜੀ ਨਹੀਂ ਕਰਦਾ।
ਅਤੇ ਤੂੰ ਕਿਹੜਾ ਪਹਾੜਾਂ 'ਚ ਫਿਰਨੀ ਆ। ਅਤੇ ਇੱਕ ਆਪਣਾ ਹੁਣ ਚਲੋ ਪਾ ਰੈਡੀ ਹੋ ਜਾ, ਟਾਈਮ ਫਿਰ ਮੈਂ ਜਾਣਾ ਮਾਨਸੇ ਵੀ।
ਰੈਡੀ ਆ ਹੁਣ ਤਾਂ ਬਸ ਮਾੜਾ ਥੋੜ੍ਹਾ ਜਿਹਾ ਸੂਟ ਚੱਕਣੇ ਨੇ ਇੱਕ ਦੋ, ਅਤੇ ਮੈਡੀਸਨ ਚੱਕਣੀ ਆ ਆਪਦੀ ਬਸ, ਬਾਕੀ ਚਲੋ ਕਰੋ ਹੈਲਪ ਤੁਸੀਂ ਫਿਰ।
ਬਸ ਚੱਕ ਫਿਰ, ਚਲੋ ਜੀ ਹੈਲਪ। ਦੇਖ ਸਾਰਾ, ਅੱਛਾ ਐਡਾ ਬੈਗ ਲੈ ਕੇ ਜਾ ਰਹੀ ਹੈ ਤੂੰ?
ਮੈਂ ਸੂਟ ਦੇਖ ਰਹੀ ਨਹੀਂ, ਮੈਂ ਤਾਂ ਸੂਟ ਦੇਖ ਰਹੀ ਹਾਂ ਕੋਈ, ਕਿੰਨਾ ਉਹ ਗੱਠੜ ਥੜ ਹੋਇਆ ਪਿਆ ਆ, ਤਾਂ ਸਟਿਚ ਕਰਾਉਣ ਵਾਲਾ ਹਾਲੇ।
ਹੂੰ, ਮੈਂ ਡਰ ਗਿਆ ਸੀ, ਮੈਂ ਕਿਤੇ ਐਡਾ ਮੈਂ ਬੈਗ ਲੈ ਕੇ ਜਾ ਰਹੀ ਹਾਂ।
ਨਹੀਂ, ਮੈਂ ਸੂਟ ਕੱਢ ਰਹੀ ਹਾਂ।
ਹਾਂ, ਮੈਂ ਕਿਤੇ ਉੱਥੇ ਸਾਲ ਲਾ ਕੇ ਆਉਣਾ।
ਇੱਕ ਗੱਲ ਹੋਰ ਹੈ, ਜਦੋਂ ਵੀ ਆਪਾਂ ਜਾਣਾ ਹੁੰਦਾ ਨਾ, ਕੋਈ ਪੱਕਾ ਹੀ ਰਿਸ਼ਤੇਦਾਰ ਆ ਜਾਂਦਾ।
ਹੂੰ
ਪਰ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਮਤਲਬ ਮਾਮਾ ਜੀ ਤੋਂ ਬਾਅਦ ਹਨਾ, ਮਾਮਾ ਜੀ ਫਿਰ ਇਹ ਆਪ ਆਏ ਰੱਖੜੀ ਬਣਾਉਣ ਵਾਸਤੇ, ਹੁੰਦਾ ਹੀ ਆ ਚੱਲ ਹਨਾ।
ਹੂੰ ਹੂੰ।
ਮੈਂ ਭੱਜ ਕੇ ਫਟਾਫਟ ਮੰਮੀ ਨੂੰ ਮੈਂ ਕਿਹਾ, ਮੰਮੀ ਵੀ ਅਸੀਂ ਤਾਂ ਤਿਆਰ ਹੋ ਰਹੇ ਹਾਂ, ਮੈਂ ਕਿਹਾ ਪਰ ਮਾਮਾ ਜੀ ਹੋਰੀ ਆ ਰਹੇ ਨੇ, ਵੀ ਚੱਲ ਅਸੀਂ ਹਾਲੇ ਜਾਂਦੇ ਨਹੀਂ, ਇੰਨਾ ਟਾਈਮ ਉਹ ਆਉਂਦੇ ਨਹੀਂ। ਮੰਮੀ ਕਹਿੰਦੇ ਚੱਲ ਕੋਈ ਨਹੀਂ, ਤੇ ਮੈਂ ਕਿਹਾ ਫਿਰ ਮਿਲ ਕੇ ਅਸੀਂ ਜਾਵਾਂਗੇ। ਚਲੋ ਕੋਈ ਨਹੀਂ, ਆਪਾਂ ਤਾਂ ਨੇੜੇ ਹੀ ਜਾਣਾ ਹੈ,
ਨਾਨਕੇ ਵੀ ਨੇੜੇ ਹੀ ਨੇ ਆਪਣੇ, ਤੇ ਅਸੀਂ
ਨਾਨਕੇ ਵੀ ਨੇੜੇ ਹੀ ਨੇ, ਉਹ ਵੀ ਨੇੜੇ ਹੀ ਆਏ ਨੇ, ਆਪਾਂ ਵੀ ਨੇੜੇ ਹੀ ਜਾਣਾ ਹੈ। ਪੰਦਰਾਂ ਮਿੰਟ ਲੇਟ ਵਗ ਜਾਂਗੇ, ਹੋਰ ਤਾਂ ਕੀ ਹੋ ਸਕਦਾ।
ਕਹਿ
ਬਸ ਫੋਨ ਚੱਕ ਲਿਆ, ਨਾਨਾ ਜੀ ਦਾ ਫੋਨ ਆਇਆ ਵੀ ਕਿੱਥੇ ਹੋ, ਘਰੇ ਹੀ ਹੋ? ਅਸੀਂ ਕਿਹਾ ਹਾਂ, ਬਸ ਨਿਕਲਣ ਲੱਗੇ ਸੀ, ਰੱਖੜੀਆਂ ਬੰਨਣ ਚੱਲੇ ਹਾਂ। ਕਹਿੰਦੇ ਵੀ ਮਾਮਾ ਜੀ ਆ ਰਹੇ ਨੇ। ਮੈਂ ਚਲੋ ਕੋਈ ਨਹੀਂ, ਫਿਰ ਅਸੀਂ ਮਿਲ ਕੇ ਹੀ ਜਾਵਾਂਗੇ। ਸੋ ਤਾਂ ਕਰਕੇ ਚਾਹ ਬਣਾ ਲਈ, ਚਾਹ ਮੈਂ ਉਹਨਾਂ ਨੂੰ ਫ- ਫੜਾਇਆ ਹੀ ਆ, ਤੇ ਹੁਣ ਬਸ ਪੰਜ ਚਾਰ ਮਿੰਟ ਬਹਿੰਦੇ ਹਾਂ, ਗੱਲਾਂ ਗੁੱਲਾਂ ਕਰਦੇ ਹਾਂ, ਕਹਿੰਦੇ ਮੰਮੀ ਰੱਖੜੀ ਬੰਨ੍ਹ ਦੂ, ਫਿਰ ਆਪਾਂ ਜਾਂਦੇ ਹਾਂ। ਠੀਕ ਹੈ ਜੀ।
ਲਓ ਜੀ, ਅਸੀਂ ਚੱਲ ਪਏ ਤੇ ਅਸੀਂ ਨਿਕਲ ਗਏ ਪਿੰਡੋਂ। ਤੇ ਤੁਸੀਂ ਨਾ ਖੁਸ਼ੀ ਚੈੱਕ ਕਰੋ ਫੇਸ ਤੇ, ਸਮਾਈਲ ਚੈੱਕ ਕਰੋ।
ਹੋ ਰਹੀ ਹੈ ਚੈੱਕ।
ਪਿੰਡ ਜਾਣਾ ਹੈ, ਕਿੰਨੀ ਖੁਸ਼ੀ ਆ, ਤੁਸੀਂ ਇਹਦੀ ਸਮਾਈਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਖੁਸ਼ੀ ਆ। ਤੇ ਇੰਨੀ ਖੁਸ਼ੀ ਕਦੇ ਕਿਸੇ ਨੂੰ ਨਹੀਂ ਹੁੰਦੀ ਜਦੋਂ ਨਾ ਇੱਕ ਲੇਡੀ ਨੂੰ, ਇੱਕ ਮਤਲਬ ਲੇਡੀ ਨੂੰ ਲਾ ਲਓ, ਇੱਕ ਘਰ ਵਾਲੀ ਨੂੰ ਲਾ ਲਓ ਵੀ ਪੇਕੇ ਜਾਣ ਦੀ ਹੁੰਦੀ ਆ। ਤੇ ਮੈਂ ਕਦੇ ਇੰਨੀ ਖੁਸ਼ੀ ਕਦੇ ਦੇਖੀ ਨਹੀਂ। ਤੇ ਤੁਸੀਂ ਇਹ ਦੇਖੋ ਵੀ ਕਿੰਨੀ ਸਮਾਈਲ ਆ ਫੇਸ ਤੇ। ਤੇ ਬਾਕੀ ਇੱਦਾਂ ਵੀ ਜਦੋਂ ਕਿ ਜਦੋਂ ਕਿਤੇ ਜਾਣਾ ਹੋਵੇ ਨਾ, ਮੰਨ ਲਓ ਪੇਕੇ, ਤਾਂ ਫਿਰ ਤਾਂ ਕੰਮ ਵੀ ਐ ਮਿੰਟੋ ਮਿੰਟ ਹੀ ਨਿਬੜਦੇ ਆ। ਸਵੇਰੇ ਸਾਰਾ ਕੁਛ, ਰੋਟੀ ਪਾਣੀ ਤੇ ਆਪਣਾ ਫੇਵਰੇਟ ਸਬਜ਼ੀ ਛੋਲਿਆਂ ਦੀ ਹੈ ਨਾ,
ਫੇਵਰੇਟ ਸਬਜ਼ੀ ਬਣਾਈ ਅੱਜ ਮੈਨੇ, ਬਣਾ ਕੇ ਰੱਖ ਵੀ ਆਈ ਹਾਂ।
ਤੇ ਬਣਾ ਕੇ ਰੱਖ ਦਿੱਤੀ, ਝਾੜੂ ਪੋਚਾ। ਮੈਂ ਕਹਿਣਾ ਵੀ ਮੇਰੇ ਉੱਠਣ ਤੋਂ ਪਹਿਲਾਂ ਪਹਿਲਾਂ ਸਾਰਾ ਕੁਛ ਹੋ ਚੁੱਕਿਆ ਸੀਗਾ। ਤੇ ਜਦੋਂ ਜਾਣਾ ਹੁੰਦਾ ਕਿਤੇ, ਜਦੋਂ ਕਿਤੇ ਹੋਰ ਜਾਣਾ ਹੁੰਦਾ ਨਾ ਕਿਤੇ, ਮੰਨ ਲਓ ਕੋਈ ਪ੍ਰੋਗਰਾਮ 'ਤੇ ਲਾ ਲਓ ਵੀ ਇੱਦਾਂ ਦਾ, ਫੇਰ ਉਹਨਾਂ ਨੇ ਹੌਲੀ ਹੌਲੀ ਤਿਆਰ ਹੋਣਗੀਆਂ। ਜਦੋਂ ਲਾ ਲਾ ਵੀ ਪੇਕੇ ਜਾਣਾ ਹੋਵੇ, ਉਦੋਂ ਤਾਂ ਮਿੰਟ ਦੇ ਵਿੱਚ ਤਿਆਰ ਹੁੰਦੀਆਂ ਨੇ, ਕਿ ਨਹੀਂ? ਸਹੀ ਗੱਲ ਹੈ ਨਾ?
ਹਾਂਜੀ, ਚੱਲੇ ਆ ਰੱਖੜੀ ਲੈਣ ਸ਼ਹਿਰ, ਤੇ ਵੈਸੇ ਆਪਾਂ ਹੋ ਤਾਂ ਲੇਟ ਹੀ ਗਏ ਆ, ਪਰ ਚਲੋ।
ਨਹੀਂ, ਆਪਣਾ ਤੈਨੂੰ pindo ਰੱਖੜੀਆਂ ਪਸੰਦ ਨਹੀਂ ਆਈਆਂ ਹੈਗੀਆਂ?
ਆਹੋ, ਪਿੰਡ ਵਾਲੀਆਂ ਰੱਖੜੀਆਂ ਕਦੀ ਨਾ ਲਵਾਂ ਮੈਂ।
ਕਿਉਂ,
pindo ਰੱਖੜੀਆਂ ਵਧੀਆ ਹੀ, ਸ਼ਹਿਰ ਜ਼ਿਆਦਾ ਵਧੀਆ ਹੁੰਦੀਆਂ ਨੇ।
ਸ਼ਹਿਰ ਵਧੀਆ ਮਿਲਦੀਆਂ ਨੇ? ਅੱਛਾ।
ਤੇ ਹੁਣ ਫਿਰ ਆਪਾਂ ਚੱਲੇ ਆ ਸ਼ਹਿਰ ਰੱਖੜੀਆਂ ਲੈਣ। ਤੇ ਆ ਦੇਖੋ ਮਾਮਾ ਮੈਨੂੰ ਪੈਸੇ ਦੇ ਕੇ ਗਿਆ ਦੋ ਸੌ। ਉੱਥੇ ਜਾ ਕੇ ਰੱਖੜੀਆਂ ਲੈ ਕੇ ਫਿਰ ਤੁਸੀਂ ਮੈਨੂੰ ਛੱਡ ਕੇ ਜਾਓਗੇ ਘਰੇ, ਹਨਾ।
ਹੂੰ
ਮੈਂ ਇੱਥੇ ਐਨੇ ਆਪਣਾ ਉਹ ਕਰੂੰਗੀ। ਭੈਣ ਵੀ ਆਈ ਹੋਈ ਆ, ਇੱਕ ਗੱਲ ਹੋਰ ਦੱਸ ਦਈਏ।
ਅੱਛਾ।
ਤੇ ਉਹ ਆ ਗਏ, ਉਹ ਦੂਰੋਂ ਆਏ ਨੇ ਨਾਲੇ ਫਿਰ ਵੀ ਆ ਗਏ ਜੇ, ਮੈਂ ਨੇੜੇ ਹੋਣ ਦੇ ਬਾਵਜੂਦ ਵੀ। ਹਾਂਜੀ, ਬਾਕੀ ਪਹੁੰਚ ਕੇ ਆਪਾਂ ਸ਼ਹਿਰ ਦਿਖਾਉਣੀ ਆ ਤੁਹਾਨੂੰ, ਨਾਲੇ ਤਾਂ ਰਸ਼ ਵੀ ਹੋਣਾ ਨਾ ਬਾਜ਼ਾਰ ਦੇ ਵਿੱਚ ਅੱਜ, ਤੇ ਦਿਖਾਉਣੀ ਆ ਤੁਹਾਨੂੰ ਉੱਥੇ।
ਹਾਂ ਹਾਂ, ਰਸ਼ ਪੂਰਾ ਹੈ। ਹਜੇ ਤਾਂ ਹੈ ਨਹੀਂ, ਮੌਸਮ ਘੈਂਟ ਬਣਿਆ ਪਿਆ।
ਮੌਸਮ, ਹਾਂ ਮੌਸਮ ਥੋੜੀ ਥੋੜੀ ਬਾਰਿਸ਼ ਹੋ ਗਈ ਆ ਤੇ ਮਤਲਬ ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲੀ ਹੈ, ਇੰਨੀ ਜ਼ਿਆਦਾ ਨਹੀਂ ਮੈਂ ਕਹਿ ਸਕਦੀ।
ਉਹਨੂੰ ਪਤਾ ਸੀ ਨਾ ਵੀ ਤੂੰ ਜਾਣਾ ਹੈ ਪਿੰਡ, ਤਾਂ ਕਰਕੇ ਰੱਬ ਨੇ ਤਾਂ ਹੀ ਠੰਡ ਕਰਤੀ।
ਹਾਂ ਇਹ ਤਾਂ ਹੈ, ਪਤਾ ਗਰਮੀ ਇੰਨੀ ਹੈ, ਕੰਫਰਟੇਬਲੀ ਪਾਏ ਨੇ ਵੀ ਇੰਨਾ ਉਹ ਵੀ ਨਾ ਹੋਵੇ, ਪਤਾ ਨਹੀਂ ਆਉਂ ਹੀ ਗਰਮੀ ਲੱਗੀ ਜਾਂਦੀ ਹੈ। ਕਈ ਕਿਸੇ ਚੀਜ਼ ਨੂੰ ਦੇਖ ਕੇ ਗਰਮੀ ਨਹੀਂ ਕਈ ਵਾਰੀ ਲੱਗਣ ਲੱਗ ਜਾਂਦੀ, ਕੋਈ ਚੀਜ਼ ਖੋਲ ਲਓ ਉਹਨੂੰ ਦੇਖ ਕੇ ਗਰਮੀ ਲੱਗਣ ਲੱਗ ਜਾਂਦੀ ਹੈ, ਪਤਾ ਨਹੀਂ ਕਿਉਂ।
ਹੂੰ।
ਤੇ ਬਸ ਹੁਣ ਪਹੁੰਚਣ ਵਾਲੇ ਆ ਸ਼ਹਿਰ, ਪਹੁੰਚ ਕੇ ਉੱਥੋਂ ਲੈ ਕੇ ਰੱਖੜੀਆਂ, ਫਿਰ ਫਟਾਫਟ ਚੱਲਦੇ ਆ ਘਰੇ।
ਕੱਲੀਆਂ ਰੱਖੜੀਆਂ ਲੈਣੀਆਂ ਨੇ, ਉਹ ਨਹੀਂ ਲੈਣੀ ਮਠਿਆਈ?
ਰੱਖੜੀਆਂ ਵੀ ਲੈਣੀਆਂ, ਮਠਾਈ ਵੀ ਲੈਣੀ ਹੈ, ਸਵੀਟਸ,
ਕੀ ਕਹਿੰਦੇ ਨੇ ਉਹਨੂੰ, ਮਠਿਆਈ ਨੂੰ ਕੀ ਕਹਿੰਦੇ ਨੇ ਇੰਗਲਿਸ਼ 'ਚ? ਸਵੀਟਸ। ਓਕੇ, ਉਹ ਨਹੀਂ ਲੈਣੀ, ਸਵੀਟਸ ਨਹੀਂ ਲੈਣੀਆਂ?
ਸਵੀਟਸ ਵੀ ਲੈਣੇ ਨੇ।
ਅੱਛਾ, ਚਲੋ।
ਹਮ ਸਵੀਟਸ ਵੀ ਲੈਣੇ ਨੇ, ਬੱਚਿਆਂ ਵਾਸਤੇ ਚੀਜ਼ੀ ਵੀ ਲੈਣੀ ਹੈ, ਰੱਖੜੀ ਵੀ ਲੈਣੀ ਹੈ।
ਓਕੇ ਓਕੇ। ਫਿਰ ਇਹਦਾ ਮਤਲਬ ਰੱਖੜੀ ਨਾ ਮਹਿੰਗੀ ਪੈ ਜਾਂਦੀ ਥੋੜੀ ਜਿਹੀ ਸਾਡਾ।
ਚਲੋ ਉਹਦਾ ਫਿਰ ਆਪ- ਆਪਾਂ ਨੂੰ ਪੇਕਿਆਂ ਤੋਂ ਦੇਖੋ ਹਰ ਵਾਰੀ ਚੀਜ਼ ਆਉਂਦੀ ਹੈ, ਠੀਕ ਹੈ, ਕੋਈ ਵੀ ਹੈ, ਪੇਕਿਆਂ ਨੇ ਤਾਂ ਹਮੇਸ਼ਾ ਹੀ ਦੇਣਾ ਹੁੰਦਾ, ਪਰ ਕੁੜੀਆਂ ਵਾਸਤੇ ਹਮ
ਹਾਂ, ਹੁਣ ਸੰਧਾਰਾ ਲੰਘ ਕੇ ਗਿਆ, ਉਹ ਵੀ ਦੇ ਕੇ ਗਏ ਹਨਾ। ਤੇ ਬਾਕੀ ਚੱਲ ਰੱਖੜੀ ਆ, ਸਾਲ ਬਾਅਦ ਕੋਈ ਤਿਉਹਾਰ ਹੁੰਦਾ ਹੈ। ਤੇ ਬਾਕੀ ਸਾਡੇ ਵਾਸਤੇ ਤਾਂ ਰੱਖੜੀਆਂ ਮਹਿੰਗੀਆਂ ਪੈ ਜਾਂਦੀਆਂ। ਨਵਾਂ ਸੂਟ ਫਾਇਦਾ ਵੀ ਬਹੁਤ ਆ ਤੇ ਨੁਕਸਾਨ ਵੀ ਬਹੁਤ ਆ ਨੇੜੇ ਦਾ, ਹਨਾ।
ਹੈ ਨੁਕਸਾਨ ਕੀ ਹੈ?
ਨਹੀਂ, ਨੁਕਸਾਨ ਇਹ ਆ ਵੀ ਬੰਦਾ ਜਾਂਦਾ ਹੈ, ਬੰਦਾ ਵਾਪਸ ਆ ਜਾਂਦਾ ਵੀ ਨੇੜੇ ਕਰਕੇ ਬੰਦਾ, ਨਹੀਂ ਤੇ ਦੂਰ ਹੋਵੇ ਬੰਦਾ ਜਾਵੇ ਚਾਰ ਚਾਰ ਦਿਨ ਲਾ ਕੇ ਆਵੇ, ਹਨਾ, ਤਾਂ ਕਰਕੇ।
ਹਮ ਨਹੀਂ, ਉਹ ਤਾਂ ਫਿਰ ਤੁਹਾਨੂੰ ਹੋ ਜਾਂਦਾ ਨਾ, ਮੈਨੂੰ ਕੋਈ ਆਪਣਾ ਕੰਮ ਹੈ, ਐਵੇਂ ਹੈ, ਜਾਣਾ ਹੈ ਛੇਤੀ, ਆਪਣਾ ਜਾ ਕੇ ਰਹੋ, ਫਿਰ ਵਿਹਲੇ ਹੋ ਕੇ ਜਾਓ।
ਫਿਰ ਨਹੀਂ ਨਾ, ਫਿਰ ਐ ਨੇੜੇ ਥੋੜਾ ਜਿਹਾ ਔੜ ਜਿਹੀ ਲੱਗਦੀ ਹੈ ਵੀ ਚੱਲ ਹਨਾ, ਦੂਰ ਹੋਵੇ ਫਿਰ ਅਗਲਾ ਸਪੈਸ਼ਲ, ਅਗਲਾ ਕਹਿੰਦਾ ਸਪੈਸ਼ਲ ਆਇਆ।
ਵੀ ਰਹਿ ਲਓ ਦੋ ਦਿਨ।
ਹੋਰ ਮੈਂ ਇਹਦੇ ਚ ਵਧੀਆ ਨਹੀਂ ਨਾ ਇੰਨਾ ਉਹ ਲੱਗਦਾ ਹੈਗਾ।
ਸ਼ਹਿਰ ਵੀ ਇੱਕੋ ਹੀ ਲੱਗਦਾ ਹੈ, ਜੇ ਸ਼ਹਿਰ ਜਾਣਾ ਟੱਪ ਕੇ ਜਾਣਾ ਪੈਂਦਾ ਘਰ।
ਸ਼ਹਿਰ ਵੀ, ਹਾਂ, ਸ਼ਹਿਰ ਵੀ ਇੱਕ। ਹਾਂ, ਤੇ ਇਹਦੇ ਕਰਕੇ ਬਾਕੀ ਆ ਪਹੁੰਚ ਗਏ ਸ਼ਹਿਰ, ਤੁਹਾਨੂੰ ਦਿਖਾਉਣਾ ਵਿਊ ਸ਼ਹਿਰ ਦਾ ਅੱਜ।
ਇਸ ਲਈ ਅੱਜ ਹੀ ਰੱਖੜੀਆਂ ਨੇ।
ਓਕੇ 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 ਓਕੇ, ਕਈ ਕੱਲ ਬੰਨੀਆਂ ਨੇ ਨਾ ਕਈਆਂ ਨੇ ਨਾ।
ਉਹ ਪਹਿਲਾਂ ਤਾਂ ਹਰ ਕੋਈ ਬੰਨ ਲੈਂਦਾ, ਹਰ ਹਰ ਕੋਈ ਮਤਲਬ ਤਿਉਹਾਰ ਤੋਂ ਪਹਿਲਾਂ ਬੰਨ ਦਿੰਦੇ ਨੇ।
ਅੱਛਾ ਅੱਛਾ ਅੱਛਾ, ਓਕੇ। ਤੇ ਬਾਕੀ ਪਹੁੰਚ ਗਏ ਸ਼ਹਿਰ, ਲੈਂਦੇ ਹਾਂ ਰੱਖੜੀਆਂ, ਨਾਲੇ ਤੁਹਾਨੂੰ ਬਾਜ਼ਾਰ ਦਿਖਾਉਂਦੇ ਆ ਕੀ ਕੁਛ ਲੱਗਿਆ, ਮਤਲਬ ਰੱਖੜੀਆਂ। ਆਇਓ, ਲਓ ਜੀ, ਕਰੋ ਚੈੱਕ। ਇਹ ਸਾਡਾ ਸ਼ਹਿਰ ਆ ਜੀ ਪਾਤੜਾਂ। ਜੂਸ ਪੀਣਾ? ਜੂਸ।
ਚਾਰ ਪੰਜ ਦੁਕਾਨਾਂ ਤੇ ਜਾਏ, ਮੈਡਮ ਨੂੰ ਰੱਖੜੀ ਪਸੰਦ ਨਹੀਂ ਆਈ। ਪਸੰਦ ਨਹੀਂ ਆਈ? ਇਹੋ ਜਿਹੀ ਕਿਹੜੀ ਸਪੈਸ਼ਲ ਬਣਾਉਣੀ ਹੈ ਜਿਹੜੀ ਤੁਹਾਨੂੰ ਪਸੰਦ ਨਹੀਂ ਆਈ? ਆਹ ਤੀਜੀ ਚੌਥੀ ਦੁਕਾਨ ਆ ਮੈਨੂੰ ਲੱਗਦਾ, ਦੇਖਦੇ ਇੱਥੇ ਪਸੰਦ ਆਉਂਦੀ ਹੈ ਨਾ।
ਅੱਛਾ ਨਾ। ਹਾਂ ਠੀਕ ਹੈ। ਹਾਂ ਠੀਕ ਹੈ ਨਾ।
ਕਿੰਨੇ ਦੀ ਹੈ?
ਤੀਹ ਰੁਪਏ ਦਾ ਜੀ। ਤੀਹ ਦੀ ਹੋਈ ਆ, ਤੀਹ ਕੁ ਦੀ ਹੋਈ ਆ।
ਕਿਹੜੀ ਲੈਣੀ ਇਹਨਾਂ ਨੇ?
ਆ ਬੀਮ ਵਾਲੀ ਲੈ ਲਓ।
ਚਲ ਆ ਦੇ।
ਚਲੋ।
ਹੋਰ ਤਾਂ ਕਿਹੜਾ ਲੈਣਾ?
ਨਹੀਂ।
ਆਹ ਕੀ ਹੈ? ਇਹ ਸੰਦੂਰ ਵਾਲੀ ਨਾ।
ਇਹ ਤਿਲਕ ਵਾਲੀ ਪਲੇਟ ਹੈ ਜੀ।
ਅੱਛਾ, ਤਿਲਕ ਦਾ ਕੀ ਕਰਨਾ? ਇਹ ਤਾਂ ਤਿਲਕ ਤਾਂ ਨੀ ਲੈਣਾ।
ਹੂੰ ਹੂੰ ਚਲੋ।
ਕਿਵੇਂ?
ਚਲੋ ਪਤਾ ਕਿੰਨਾ ਫਰਕ ਆ।
ਹਾਂ,
ਰਣਜੀਤ ਬਾਵੇ ਵਾਲਾ ਜੇ ਤੁਸੀਂ ਨਹੀਂ ਬਣਨਾ।
ਤੈਨੂੰ ਗੁੱਤ ਵਿੱਚ ਗੁੱਤ ਵਿੱਚ ਗੁੰਦਲਾ ਹਾਣ ਤੇ ਆ।
ਹਾਂ।
ਅੱਛਾ, ਤੁਹਾਡੇ ਆਉਣਾ ਨਹੀਂ ਹੈਗਾ, ਆਉਣਾ ਨਹੀਂ ਹੈਗਾ। ਚੱਕ
ਕਿਰਪਾ ਕਰੈ ਤਿਸ ਆਪਣ ਨਾਮ ਦੇ, ਬੜ ਭਾਗੀ ਨਾਨਕ।
ਮੇਰਾ ਹੋ ਗਿਆ ਕੰਮ ਡਨ।
ਤੋ
ਮਿਠਾਈ ਵੀ ਲੈ ਲਈ ਮੈਨੇ, ਮਤਲਬ ਜੋ ਸਵੀਟਸ ਵਗੈਰਾ ਲੈਣੇ ਸੀ, ਜੋ ਕੁਛ ਲੈਣਾ ਸੀ ਹਨਾ, ਉਹ ਵੀ ਲੈ ਲਿਆ, ਰੱਖੜੀਆਂ ਵੀ ਲੈ ਲਈਆਂ ਨੇ ਤੇ ਥੋੜਾ ਜਿਹਾ ਬੱਚਿਆਂ ਵਾਸਤੇ ਸਮਾਨ ਲੈਣਾ ਸੀ ਮੈਨੇ, ਉਹ ਵੀ ਲੈ ਲਿਆ। ਕੰਮ ਹੋ ਗਿਆ, ਸ਼ਹਿਰ ਵਾਲਾ ਕੰਮ ਹੋ ਗਿਆ ਡਨ, ਠੀਕ ਹੈ, ਉਹ ਨਿਬੜ ਗਿਆ। ਤੇ ਹੁਣ ਮੈਂ ਮੈਨੂੰ ਛੱਡ ਕੇ ਘਰੇ, ਹੁਣ ਤੁਸੀਂ ਦੱਸੋ ਵੀ ਤੁਹਾਡਾ ਕੀ ਅੱਗੋਂ ਦਾ ਪਲਾਨ, ਜਾਣਾ ਤੁਸੀਂ ਜਾਂ ਸਵੇਰੇ ਜਾਣਾ?
ਦੇਖਦਾ ਮੈਂ, ਇੱਕ ਭੋਗ ਆ, ਮੈਂ ਭੋਗ ਤੇ ਵੀ ਜਾਣਾ ਤੇ ਉਸ ਤੋਂ ਬਾਅਦ ਪਲਾਨ ਦੇਖਦਾ।
ਓਕੇ।
ਬਾਕੀ ਬਾਰਿਸ਼ ਦਾ ਮੌਸਮ ਬਣਿਆ ਪਿਆ, ਦੇਖਦਾ ਮੈਂ ਕਰਦਾ ਫੋਨ ਫਰੈਂਡ ਨੂੰ ਵੀ ਕਿਵੇਂ ਆ, ਜਾਣਾ ਜਾਂ ਨਹੀਂ ਜਾਣਾ ਆਪਾਂ ਨੇ। ਤੇ
ਕਿਉਂਕਿ ਤਕਰੀਬਨ ਆਪਣਾ ਹੁਣ ਨਿਬੜ, ਹਾਂ ਉੱਥੋਂ ਮੈਨੂੰ ਰੱਖੜੀ ਹੈ ਨਾ, ਪਤਾ ਕੀ ਹੈ, ਤੁਸੀਂ ਮੈਨੂੰ ਵਾਰ-ਵਾਰ ਕਹਿ ਰਹੇ ਸੀ ਨਾ ਤੂੰ ਟਾਈਮ ਲਾਈ ਜਾਂਦੀ ਹੈ ਯੇ ਵੋ, ਪਤਾ ਕੀ ਹੈ, ਉਹ ਦੇਖ ਕੇ ਲੈਣੀਆਂ ਪੈਂਦੀਆਂ ਨੇ ਰੱਖੜੀਆਂ ਵੀ, ਕਿਤੇ ਇੰਨੀ ਕਲੈਕਸ਼ਨ ਹੁੰਦੀ ਹੈ ਵਿੱਚੋਂ ਪਸੰਦ ਕਰਨੀ ਹੈ। ਵੈਸੇ ਤਾਂ ਮੈਨੂੰ ਪਤਾ ਨਹੀਂ ਵੀ ਕਿਵੇਂ ਦੀਆਂ ਹਨਾ, ਚਲੋ ਬਾਹਰ ਵਾਲੀ ਰੱਖੜੀ ਦਿੱਤੀ ਮੈਂ ਬੰਨ, ਤੇ ਹੁਣ ਇਸ ਤੋਂ ਬਾਅਦ ਘਰੇ ਜਾ ਕੇ ਮੇਰੀ ਐਕਟਿਵਾ ਤੇ ਬੰਨ ਦਿਓ। ਤੇ ਹੁਣ ਹੋ ਗਿਆ ਆਪਣਾ ਕੰਮ ਡਨ।
ਪਹੁੰਚ ਗਈ?
ਹੁਣ ਪਹੁੰਚ ਗਈ ਆ ਮੈਂ ਤੇ ਹੁਣ ਚੱਕਣ ਲੱਗੀ ਆ ਮੈਂ ਸਮਾਨ ਆਪਦਾ।
ਲਓ ਜੀ, ਕੁਲਵਿੰਦਰ ਨੂੰ ਛੱਡ ਕੇ ਆਪਾਂ ਚੱਲ ਪਏ ਵਾਪਸ ਪਿੰਡ ਨੂੰ, ਤੇ ਬਾਕੀ ਇੱਕ ਦੋ ਕੰਮ ਨੇ ਭੋਗ ਆ ਵਗੈਰਾ, ਤੇ ਉਹ ਅਟੈਂਡ ਕਰਦੇ ਆ, ਦੇਖਦੇ ਆ, ਫਿਰ ਮਿਲਦੇ ਆ ਜੀ ਤੁਹਾਨੂੰ।
ਮੈਂ ਆਈ ਤੇ ਦੇਖਿਆ ਮੰਮੀ ਹੋਰੀ ਗਏ ਨੇ, ਮੰਮੀ ਹੋਰੀ ਘਰੇ ਹੈ ਨਹੀਂ। ਇਹ ਸਾਡਾ ਯੈਕੀ। ਓਏ ਜੱਕੂ, ਜੱਕੂ, ਇਹ ਨਾ ਇੰਨਾ ਮਤਲਬ ਲਾ ਲਓ ਜਦੋਂ ਮੈਂ ਆਵਾਂ ਹਨਾ, ਸਭ ਤੋਂ ਪਹਿਲਾਂ ਇਹਨੇ ਹੀ ਮੇਰੇ ਕੋਲੇ ਪਹੁੰਚਣਾ ਹੁੰਦਾ ਮਿਲਣ ਵਾਸਤੇ, ਫਟਾਫਟ ਅੱਗੇ ਆਉਂਦਾ। ਅੱਜ ਨਾ ਮੰਮੀ ਨੇ ਇਹਨੂੰ ਬੰਦ ਕਰਕੇ ਰੱਖਿਆ ਹੋਇਆ ਵੀ ਫਿਰ ਨਾ ਉੱਪਰ ਜੰਪ ਕਰਦਾ ਇਹ ਬਹੁਤ ਜ਼ਿਆਦਾ। ਹੁਣ ਇਹਨੂੰ ਐ ਮੈਨੂੰ ਛੇਤੀ ਖੋਲ ਦੋ ਫਟਾਫਟ।
ਉਸ ਤੋਂ ਹੋ ਗਏ ਜੀ ਰੈਡੀ, ਚੱਲਦੇ ਆ। ਤੇ ਇੱਕ ਸੁਨਾਮ ਕੰਮ ਸੀਗਾ, ਤੇ ਉਸ ਤੋਂ ਬਾਅਦ ਨਿਕਲਦੇ ਆ, ਬਣਾਉਂਦੇ ਆ ਪ੍ਰੋਗਰਾਮ, ਤੇ ਤੇ ਬਾਕੀ ਬਣੇ ਰਹੋ ਤੁਸੀਂ। ਬਾਕੀ ਹਿਸਾਬ ਨਾਲ ਦੇਖ ਲਾਂਗੇ, ਟਾਈਮ ਦੇ ਹਿਸਾਬ ਨਾਲ, ਜੇ ਟਾਈਮ ਹੋਇਆ ਤਾਂ ਜਾਵਾਂਗੇ, ਨਹੀਂ ਤਾਂ ਫਿਰ ਇੱਕ ਦੋ ਭੋਗ ਨੇ ਉਹ ਨਿਬੇੜ ਕੇ ਫਿਰ ਆਵਾਂਗੇ ਘਰੇ। ਤੇ ਸਾਡੇ ਨਾਲ ਬਣੇ ਰਹੋ। ਦੇਖੋ
ਹਿੰਮਤ ਹਾਂ ਇਹ ਕੀ ਦੇਖੀ ਉਹਨਾਂ ਉਹਦਾ ਕਹਿੰਦਾ
ਕੀ ਕਹਿੰਦਾ, ਹਿੰਮਤ ਰੱਖਣੀ ਹੈ। ਬਾਬੇ ਉਹ ਸੀਐਮ ਆ ਰਿਹਾ ਹਨਾ, ਪਿੰਡਾਂ ਵਿੱਚ ਦੀ ਜਾਣਾ ਪਏਗਾ ਯਾਰ। ਸੁਨਾਮ ਤੋਂ ਪਹਿਲਾਂ ਵੀ ਮਹਿਲਾ ਚੌਂਕ ਤੋਂ ਪਿੰਡਾਂ ਵਿੱਚ ਦੀ ਸੁਨਾਮ। ਕਿਹੜਾ ਪਿੰਡ ਏ? ਆਓ ਆਏ ਨੇ ਐਸਸੀਬੀਸੀ ਵਾਲੀ ਵੀ ਆਏ ਨੇ ਨਾ, ਵੇਖੀ ਲਾ ਦੇ। ਲੋ ਬਾਬਿਓ, ਟੇਕ ਲਿਆ ਮੱਥਾ, ਛਕ ਲਿਆ ਲੰਗਰ ਪ੍ਰਸ਼ਾਦਾ, ਹੁਣ ਚੱਲਦੇ ਆ ਮਾਨਸੇ। ਮਾਨਸੇ ਇੱਕ ਦੋ ਕੰਮ ਨੇ, ਉਹ ਨਿਬੇੜ ਕੇ ਫਿਰ ਨਿਕਲਦੇ ਆ ਪਿੰਡ ਨੂੰ। ਚੱਲਦੇ ਆ ਮਾਨਸੇ। ਐਨ ਮੋੜ ਆ ਗਿਆ ਹੋਣਾ ਸੀਐਮ।
ਭੈਣ ਚੋ ਅਜੇ ਤੱਕ ਆਏ ਨਹੀਂ ਸੀਐਮ।
ਭਿੱਖੀ ਪਹੁੰਚ ਗਏ, ਹੁਣ ਚੱਲਦੇ ਆ ਮਾਨਸੇ ਨੂੰ।
ਉਹ ਡਿਜ਼ਾਈਨ ਦੇ ਅਕੋਰਡਿੰਗ ਹੀ ਫਿਰ ਡਿਜ਼ਾਈਨ ਚੱਲੇ ਨਾ ਨਾਲ, ਜਾਂ ਇਹਦੇ ਪਾਵੇ ਜੀ ਇੱਧਰ ਲੱਗ ਜਾਣ, ਜਾਂ ਕਿਵੇਂ ਆ ਸੈਟਿੰਗ ਆ ਜਾਏਗੀ ਇਹਦੀ ਬਿਲਕੁਲ।
ਹੂੰ ਹੂੰ ਇਹ ਆ ਗਈ।
ਤੁਸੀਂ
ਇਹ ਸੈਂਟਰ ਨਹੀਂ ਆ ਆ ਤਾਂ ਕਿਚਨ ਕਨੀ ਤਾਂ ਆਪਾਂ ਜ਼ਿਆਦਾ ਜਗ੍ਹਾ ਛੱਡਾਂਗੇ ਨਾ, ਕਿਚਨ ਵੱਡੀ ਬਣਾਵਾਂਗੇ ਨਾ, ਨੌ ਫੁੱਟ ਨੌ ਇੰਚ।
ਨਹੀਂ ਨਹੀਂ, ਉਹ ਮੈਂ ਸਮਝ ਗਿਆ ਗੱਲ ਨੂੰ ਵੀ ਇੱਥੋਂ ਲੈ ਕੇ ਲੱਗਦੀ ਵੀ ਉੱਤੋਂ ਜੇ ਆਪਾਂ ਥੋੜੀ ਇੱਧਰ ਕਰਨਾ ਫਿਰ ਡਿੰਗੀ ਜਿਹੀ ਲੱਗੇਗੀ ਵੀ ਹਾਂ, ਜਦੋਂ ਦੂਰੋਂ ਵੇਖਾਂਗੇ ਆਪਾਂ।
ਹੂੰ ਹੂੰ
ਹੁਣ ਇੱਥੇ ਸਹੀ ਹੈ ਬਾਰੀ ਹਨਾ, ਜਦੋਂ ਇਹ
ਹੂੰ ਹੂੰ।
ਮਿੱਤਰੋ, ਮਾਨਸਾ ਦੀਆਂ ਕਚਹਿਰੀਆਂ ਨੇ ਇਹ। ਚੱਲਦੇ ਅੰਦਰ, ਥੋੜਾ ਜਿਹਾ ਕੰਮ ਸੀਗਾ ਮਾਨਸੇ। ਇੱਧਰ ਪੁਲਿਸ ਸਟੇਸ਼ਨ ਮਾਨਸੇ ਸਿਟੀ ਟੂ ਹੈ। ਇੱਕ ਆਰਕੀਟੈਕਟ ਨੂੰ ਮਿਲਣਾ ਸੀਗਾ, ਥੋੜਾ ਜਿਹਾ ਕੰਮ ਸੀਗਾ। ਇੱਕ ਕਚਹਿਰੀਆਂ ਥੋੜਾ ਜਿਹਾ ਕੰਮ ਸੀਗਾ। ਮਾਨ ਸਾਹਿਬ ਸਵਾਗਤ ਕਰਦੇ ਹੋਏ ਸਾਡਾ ਧੰਨਵਾਦ ਜੀ, ਧੰਨਵਾਦ। ਲੋ ਵੀ ਬਾਬਿਓ, ਆਪਾਂ ਪਹੁੰਚ ਗਏ ਪਾਤੜਾਂ। ਮੀਂਹ ਆ ਗਿਆ ਯਾਰ ਪਾਤੜਾਂ ਪਹੁੰਚਦੇ ਪਹੁੰਚਦੇ। ਤੇ ਉਸ ਤੋਂ ਬਾਅਦ ਆਪਣਾ ਭਰਾ ਮਿਲ ਗਿਆ ਅਰਸ਼, ਤੇ ਉਹ ਚੱਲ ਗਿਆ ਪਟਿਆਲੇ ਗਰਲਾਲ। ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਪਿੰਡ, ਖਾ ਪੀਏ ਕੁਛ ਤੇ ਸਮਾਨ ਸਮੂਨ ਲੈਣਾ ਸੀ ਪਾਤੜਾਂ, ਟੀ-ਸ਼ਰਟਾਂ ਵਗੈਰਾ ਸੀਗੀਆਂ ਸੈੱਟ ਕਰਨ ਵਾਲੀਆਂ, ਉਹ ਲਈਆਂ ਨੇ। ਤੇ ਉਸ ਤੋਂ ਬਾਅਦ ਫਿਰ ਚੱਲ ਜਾ ਬਿਠਾ ਕੇ ਫਿਰ ਆਪਾਂ ਨਿਕਲਦੇ ਹਾਂ।
ਚਲੋ ਵਧੀਆ ਗੱਲ ਆ, ਖਾਣਾ ਪੀਣਾ ਚਾਹੀਦਾ।
ਹਾਂ, ਤੁਸੀਂ ਖਾਣਾ ਪੀਣਾ ਹਾਂ ਆਪਣਾ ਬਸ। ਮੈਨੂੰ ਤਾਂ ਇੱਕ ਪਾਣੀ ਦੀ ਬੋਤਲ ਵਾਲਾ ਕੰਮ ਉਹ ਆਪਣਾ ਤਾਂ ਅੱਜ ਸਿੱਧੀ ਗੱਲ, ਮੈਂ ਤਾਂ ਪਾਣੀ ਲਾਈਕ ਕਰਦਾ ਬਾਈ।
ਨਹੀਂ ਵਧੀਆ।
ਬਾਕੀ ਪੈਗ ਪੁੱਗ ਲਾਉਣ ਵਾਲੇ ਬੰਦੇ ਆ ਬੈਠਾ ਡਿਪਾਰਟਮੈਂਟ ਖੜੇ ਵੀ ਖੜੇ ਵੀ ਕਿਤੇ ਠੇਕੇ ਸਾਹਮਣੇ ਹੈ।
ਨਹੀਂ
ਹੈਂ
ਨਹੀਂ, ਅੱਜ ਕਲੋਜ਼ਿੰਗ ਸੀ ਤਾਂ ਕਰਕੇ ਅੱਜ ਥੋੜਾ ਮੈਂ ਕਿਹਾ ਲਿਟਲ ਜਿਹਾ ਚੱਲਦਾ।
ਇਹ ਇਹ ਭਰਾ ਰੀ ਕਰਦੇ ਨੇ ਜੋਬ ਪਾਤੜਾਂ ਬੈਂਕ ਦੇ ਵਿੱਚ, ਤੇ ਬਾਕੀ ਵਧੀਆ ਨੇ। ਤੇ ਉਸ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਫਿਰ ਪਿੰਡ, ਇਹ ਆਪਾਂ ਨੂੰ ਘਰੇ ਛੱਡ ਦੇਣਗੇ। ਤੇ ਦੂਜਾ ਲੰਘ ਗਿਆ ਪਟਿਆਲੇ, ਉਹਨੂੰ ਕੰਮ ਸੀਗਾ। ਫਿਰ ਆਪਾਂ ਸੋ ਨਹੀਂ ਗਏ, ਆਪਾਂ ਨੂੰ ਕੰਮ ਸੀ ਘਰੇ ਤਾਂ ਕਰਕੇ।
ਇੱਕ ਹੋਰ
ਬਾਈਆਂ ਨੇ ਚੱਕ ਲਿਆ ਸਮਾਨ ਹੈ। ਹਾਂ ਓਏ, ਮੈਂ ਚੱਕ ਲਿਆ ਵੀਰਾਂ ਨੇ ਸਮਾਨ ਹੈ।
ਹਾਂਜੀ, ਜ਼ਰੂਰੀ ਹੈ ਜੀ ਐਨਰਜੀ ਬਹੁਤ ਜ਼ਿਆਦਾ।
ਐਨਰਜੀ ਡਰਿੰਕ
ਅੱਜ ਸਟ੍ਰੈਸ ਬਸਟਰ ਕੁਛ ਸਟ੍ਰੈਸ ਬਸਟਰ ਨਾ ਇਹ।
ਓਕੇ।
ਹਾਂਜੀ,
ਮੀਂਹ ਵੀ ਵੈਸੇ ਮੀਂਹ ਵੀ ਪੈ ਰਿਹਾ ਵੈਸੇ, ਬਣਦਾ ਵੀ ਤੁਹਾਡਾ ਨਾ।
ਹੂੰ ਸਾਡੀ ਇਕੱਤੀ ਮਾਰਚ ਅੱਜ ਠੇਕੇ ਟੁੱਟੇ ਹਨ ਸਾਡੀ।
ਓਕੇ ਓਕੇ ਓਕੇ। ਓਏ ਮਿੱਤਰੋ, ਟਾਈਮ ਹੋ ਗਿਆ ਬਾਹਲਾ, ਬਹੁਤ ਟਾਈਮ ਹੋ ਗਿਆ, ਚੱਲੀਏ ਘਰਾਂ ਨੂੰ। ਦਸ ਵੱਜ ਗਏ, ਖਾਂਦੇ ਪੀਂਦੇ ਪਤਾ ਨਹੀਂ ਲੱਗਿਆ। ਪਰ ਆਪਾਂ ਤਾਂ ਖਾਧਾ ਨਹੀਂ ਕੁਛ। ਤੇਰੇ ਯਾਰ ਦੋਸਤ ਬੈਠੇ ਸੀ, ਫਿਰ ਬਹਿਣਾ ਪੈਂਦਾ।
ਰੋਟੀ, ਕਿਉਂਕਿ ਨਾ ਮੰਮੀ ਕਹਿੰਦੇ ਵਿਚਾਰੇ ਉਹ ਥੱਕ ਗਏ ਨੇ, ਅੱਜ ਸਾਰਾ ਦਿਨ ਹੋ ਗਿਆ। ਸੋ ਮੈਨੂੰ ਆਦਤ ਹੀ ਹੈ ਜਦੋਂ ਮੈਂ ਆਵਾਂ ਕੋਈ ਨਾ ਕੋਈ ਕੰਮ ਕਰਵਾਉਂਦੀ ਰਹਿੰਦੀ ਹਾਂ ਵੀ ਚੱਲ ਹਨਾ ਕਰਵਾਉਣਾ ਚਾਹੀਦਾ, ਮੰਮੀ ਇਕੱਲੇ ਨੇ ਵਿਚਾਰੇ। ਤਾਂ ਮੈਂ ਸੋਚਿਆ ਮੈਂ ਰੋਟੀ ਬਣਾ ਦਾਂ, ਸਬਜ਼ੀ ਬਣਾ ਰੱਖੀ ਹੈ ਤੇ ਰੋਟੀ ਮੈਂ ਬਣਾਉਣ ਲੱਗੀ ਆ। ਟਾਈਮ ਵੱਜ ਗਏ ਨੇ ਸ਼ਾਮ ਦੇ ਸਾਢੇ ਸੱਤ। ਤੇ ਉਸ ਤੋਂ ਬਾਅਦ ਫਿਰ ਕਿਉਂਕਿ ਪਤਾ ਕੀ ਆ, ਬਾਹਰ ਮੌਸਮ ਖਰਾਬ ਹੋ ਗਿਆ, ਮਤਲਬ ਹਾਂ ਬੱਦਲ ਜਿਹਾ ਆ ਗਿਆ। ਤੇ ਹੁਣ ਮੰਮੀ ਕਹਿੰਦੇ ਵੀ ਚੱਲ ਛੇਤੀ ਛੇਤੀ ਰੋਟੀ ਰੋਟੀ ਬਣਾ ਲਈਏ, ਰੋਟੀ ਪਾਣੀ ਦਾ ਪਹਿਲਾਂ ਨਿਬੇੜ ਲਈਏ, ਫਿਰ ਬਹਿ ਕੇ ਸਾਰੇ ਕਰਾਂਗੇ ਗੱਲਾਂ, ਕਿਉਂਕਿ ਭੈਣ ਵੀ ਆਈ ਹੋਈ ਹੈ, ਬੱਚੇ ਵੀ ਆਏ ਹੋਏ ਨੇ, ਮੇਰੀ ਛੋਟੀ ਜਿਹੀ ਛੋਟੀ ਛੁਟਕੀ ਜਿਹੀ ਭਤੀਜੀ ਵੀ ਆਈ ਹੋਈ ਹੈ, ਮੇਰੀ ਮਾਸੀ ਜੀ ਵੀ ਆਏ ਹੋਏ ਨੇ। ਫਿਰ ਸਾਰੇ ਬਹਿ ਕੇ ਕਰਾਂਗੇ ਗੱਲਾਂ ਬਾਤਾਂ। ਸੋ ਮੰਮੀ ਉੱਧਰ ਕਮਰੇ 'ਚ ਬੈਠੇ ਨੇ, ਮੈਂ ਆਖਿਆ ਚੱਲ ਮੈਂ ਰੋਟੀ ਬਣਾ ਦਿੰਦੀ ਹਾਂ, ਫਿਰ ਆਪਾਂ ਮਿਲਦੇ ਹਾਂ ਜੀ। Bye bye.